ਸਰ, ਅੱਜ ਹੀ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ, ਕਿਹਨਾਂ ਵੱਲੋਂ ਲਗਾਇਆ ਗਿਆ, ਕਿਹੜੇ ਹਸਪਤਾਲ ਲਗਾਇਆ ਗਿਆ?
ਅੱਜ ਅਸੀਂ ਅਦਲੱਖਾ ਬਲੱਡ ਬੈਂਕ ਦੇ ਸਹਿਯੋਗ ਨਾਲ ਅਸੀਂ ਆਪਣੇ ਹਸਪੀਟਲ, ਭੰਡਾਰੀ ਹਸਪੀਟਲ ਦੇ ਵਿੱਚ ਅਸੀਂ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਸੀ, ਤਾਂ ਜੋ ਲੋੜਵੰਦ ਮਰੀਜ਼ਾਂ ਨੂੰ ਵੇਲੇ ਕੁਵੇਲੇ ਜੇ ਬਲੱਡ ਦੀ ਜ਼ਰੂਰਤ ਹੈ ਤਾਂ ਉਹਦੀ ਘਾਟ ਨਾ ਰਹੇ।
ਕਿੰਨੇ ਯੂਨਿਟ ਹੁਣ ਤੱਕ ਖੂਨਦਾਨ ਹੋ ਚੁੱਕਾ ਹੈ?
ਹੁਣ ਤੱਕ ਕਰੀਬ ਕਰੀਬ 40 ਬਲੱਡ ਯੂਨਿਟ ਜਿਹੜੇ ਆ ਬਲੀਡ ਹੋ ਗਏ। ਸਾਨੂੰ ਉਮੀਦ ਹੈ ਸ਼ਾਮ ਤੱਕ ਅਸੀਂ ਇਸ ਤੋਂ ਜ਼ਿਆਦਾ 70-75 ਦੇ ਕਰੀਬ ਅਸੀਂ ਬਲੀਡ ਕਰ ਲਾਂਗੇ।
ਕਈ ਸਰ ਖੂਨਦਾਨ ਕਰਨ ਤੋਂ ਬਹੁਤ ਡਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ? ਕਹਿੰਦੇ ਵੀ ਖੂਨ ਵੀ ਇਹਦੇ ਘੱਟ ਜਾਂਦਾ।
ਨਹੀਂ, ਇਹ ਇੱਕ ਮਤਲਬ ਸੁਸਾਇਟੀ ਦੇ ਵਿੱਚ ਕਹਿ ਲਓ ਇੱਕ ਮਿੱਥ ਹੈ ਵੀ ਖੂਨਦਾਨ ਦੇਣ ਨਾਲ ਕਮਜ਼ੋਰੀ ਆ ਜਾਏਗੀ, ਬਲੱਡ ਕਢਾਉਣ ਨਾਲ ਕਮਜ਼ੋਰੀ, ਐਸਾ ਕੁਛ ਨਹੀਂ ਹੈ। ਜਿਹੜਾ ਅਸੀਂ ਬਲੱਡ ਡੋਨੇਟ ਕਰਦੇ ਹਾਂ, 24 ਘੰਟੇ ਦੇ ਵਿੱਚ ਵਿੱਚ ਸਾਡਾ ਸਰੀਰ ਇਸ ਨੂੰ ਪੂਰਾ ਕਰ ਲੈਂਦਾ ਹੈ ਅਤੇ ਖੂਨਦਾਨ ਦੇਣ ਨਾਲ ਕੋਈ ਕਮਜ਼ੋਰੀ ਨਹੀਂ ਆਉਂਦੀ ਸਰੀਰ ਦੇ ਵਿੱਚ, 1% ਵੀ ਕੋਈ ਫਰਕ ਨਹੀਂ ਪੈਂਦਾ।
ਜਿਹੜੇ ਖੂਨਦਾਨ ਕਰਦੇ ਹੋ, ਉਹਨਾਂ ਨੂੰ ਕੀ ਦਿੱਤਾ ਜਾਂਦਾ ਖਾਣ ਬਾਅਦ, ਖੂਨਦਾਨ ਕਰਨ ਤੋਂ ਬਾਅਦ ਕਿਹੜੀ ਚੀਜ਼ ਦਿੱਤੀ ਜਾਂਦੀ ਹੈ?
ਉਹਨਾਂ ਨੂੰ ਡਾਈਟ ਦਿੰਦੇ ਆ, ਬੋਇਲਡ ਐਗ ਦੇ ਸਕਦੇ ਆ ਜਾਂ ਬਨਾਨਾ, ਕੋਈ ਵੀ ਤੁਸੀਂ ਉਹਨਾਂ ਨੂੰ ਨਿਊਟ੍ਰੀਸ਼ਨ ਵਾਸਤੇ, ਤਾਂ ਜੋ ਤੁਹਾਨੂੰ ਇਮੀਡੀਏਟਲੀ ਬੇਸਿਕਲੀ ਕਿ ਵੇਜ਼ੋਵੇਗਲ ਸ਼ੌਕ ਹੋਣ ਦਾ ਡਰ ਰਹਿੰਦਾ, ਕੋਈ ਉਹੋ ਜਿਹੀ ਕੋਈ ਦਿੱਕਤ ਨਾ ਆਵੇ ਉਹਨਾਂ ਨੂੰ।
ਖੂਨਦਾਨ ਕਰਨ ਤੋਂ ਪਹਿਲਾਂ ਟੈਸਟ ਵੀ ਇੱਥੇ ਕੀਤੇ ਜਾਂਦੇ?
ਖੂਨਦਾਨ ਦਾ ਬਲੱਡ ਗਰੁੱਪ ਕਰਦੇ ਆ, ਉਹ ਕਿਉਂਕਿ ਉਹਦਾ ਉਸੇ ਹਿਸਾਬ ਨਾਲ ਇਹਨਾਂ ਨੇ ਉਸੇ ਤਰ੍ਹਾਂ ਦੇ ਬੈਗ ਦੇ ਵਿੱਚ ਸਟੋਰ ਕਰਨਾ, ਉਹਦੀ ਲੇਬਲਿੰਗ ਕਰਨੀ ਹੈ, ਫਿਰ ਵਾਇਰਲ ਮਾਰਕਰ ਵਗੈਰਾ ਜਾ ਕੇ ਉਹ ਬਲੱਡ ਬੈਂਕ ਦੇ ਵਿੱਚ ਸਾਰਿਆਂ ਦੀ ਸਕਰੀਨਿੰਗ ਹੁੰਦੀ ਹੈ ਦੁਬਾਰਾ। ਪੇਸ਼ੈਂਟ ਨੂੰ ਡਿਲੀਵਰ ਕਰਨ ਤੋਂ ਪਹਿਲਾਂ ਖੂਨ ਦੀ ਹਰ ਤਰ੍ਹਾਂ ਦੀ ਜਾਂਚ ਮੁਕੰਮਲ ਕਰਕੇ ਫੇਰ ਹੀ ਪੇਸ਼ੈਂਟ ਨੂੰ ਅੱਗੇ ਦਿੱਤਾ ਜਾਂਦਾ ਹੈ। ਜਿਹੜੀ ਪ੍ਰੀਲਿਮਿਨਰੀ ਜਾਂਚ ਹੈ, ਕਿਹੜਾ ਗਰੁੱਪ ਦਾ ਖੂਨ ਹੈ, ਉਹ ਇੱਥੇ ਇਹ ਕਰ ਲੈਂਦੇ।
ਕੀ ਨਾਮ ਹੈ?
ਸਰ, ਰਮੇਸ਼ ਚੋਪੜਾ।
ਅੱਜ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ, ਕਿਹਨਾਂ ਵੱਲੋਂ ਲਗਾਇਆ ਗਿਆ?
ਇਹ ਖੂਨਦਾਨ ਕੈਂਪ ਅਦਲੱਖਾ ਬਲੱਡ ਬੈਂਕ ਅੰਮ੍ਰਿਤਸਰ ਵੱਲੋਂ ਲਗਾਇਆ ਗਿਆ ਹੈ। ਸਾਨੂੰ ਇਸ ਵਿੱਚ ਸਹਿਯੋਗ ਕੀਤਾ ਹੈ ਡਾਕਟਰ ਵਿਕਾਸ ਭੰਡਾਰੀ ਜੀ ਨੇ, ਜਿਨ੍ਹਾਂ ਦਾ BMC ਜੰਡਿਆਲੇ ਹਸਪੀਟਲ ਹੈ। ਸਰ, ਖੂਨਦਾਨ ਇੱਕ ਮਹਾਨ ਦਾਨ ਹੈ। ਅਗਰ ਤੁਸੀਂ ਇੱਕ ਯੂਨਿਟ ਖੂਨਦਾਨ ਕਰਦੇ ਹੋ ਤਾਂ ਤਿੰਨ ਜ਼ਿੰਦਗੀਆਂ ਡਾਇਰੈਕਟ ਬਚਾ ਸਕਦੇ ਹੋ। I mean to say, if you donate one unit blood, you can save three lives. Three lives ਸਿੱਧੀਆਂ ਬਚਦੀਆਂ ਆ, ਬਾਕੀ ਤਿੰਨ ਜ਼ਿੰਦਗੀਆਂ ਦੇ ਨਾਲ ਅੱਗੇ ਚਾਰ ਚਾਰ ਪੰਜ ਪੰਜ ਪਰਿਵਾਰ ਦੇ ਜੀਅ ਵੀ ਹੁੰਦੇ ਆ, ਉਹ ਵੀ ਨਾਲ ਹੀ ਬਚਦੇ ਆ। ਜਿਹੜਾ ਵੀ ਖੂਨਦਾਨ ਕਰਦਾ ਆ, ਉਹਦੇ ਸਾਰੇ test major HIV, HCV, HBV, VDRL, malaria ਸਾਡੇ ਬਲੱਡ ਬੈਂਕ ਵੱਲੋਂ ਕੰਪਲੀਮੈਂਟਰੀ ਕੀਤੇ ਜਾਂਦੇ ਆ। ਪਰਮਾਤਮਾ ਨਾ ਕਰੇ, ਅਗਰ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤੇ ਉਹਨੂੰ ਬੁਲਾ ਕੇ ਕਾਉਂਸਲਿੰਗ ਕੀਤਾ ਜਾਂਦਾ ਹੈ ਵੀ ਤੁਹਾਨੂੰ ਆਹ ਦਿੱਕਤ ਹੈ, ਤੁਸੀਂ ਆਪਣਾ ਟ੍ਰੀਟਮੈਂਟ ਕਰਵਾ ਲਓ। ਸੋ ਹਰੇਕ
ਹੁਣ ਤੱਕ ਕਿੰਨੇ ਕਿੰਨੇ ਕਿੰਨੇ
ਹੁਣ ਤੱਕ ਕਿੰਨੇ ਖੂਨ ਦਾਨ ਕਰ
ਹੁਣ ਤੱਕ 40 ਯੂਨਿਟ ਕਲੈਕਟ ਹੋ ਚੁੱਕੇ ਆ ਜੀ।
ਤੇ ਅਜੇ
ਖੂਨਦਾਨ ਕਰਨ ਤੋਂ ਕਈ ਬਹੁਤ ਜ਼ਿਆਦਾ ਘਬਰਾਉਂਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸਰ, ਖੂਨਦਾਨ ਕਰਨ ਦੇ ਨਾਲ ਕੋਈ ਕਮਜ਼ੋਰੀ ਨਹੀਂ ਆਉਂਦੀ। ਮੇਰਾ ਬੇਟਾ 33 ਈਅਰ ਓਲਡ ਆ, 122 ਵਾਰੀ ਕਰ ਚੁੱਕਿਆ 33 ਸਾਲ ਦੀ ਉਮਰ 'ਚ। ਅਸੀਂ ਉਹਦਾ 200 ਤੋਂ ਵੱਧ ਵਾਰੀ ਕਰਾਉਣਾ ਆ ਖੂਨਦਾਨ, ਕਿਉਂਕਿ ਇਹਦੇ ਨਾਲ ਕੋਈ ਫਰਕ ਹੀ ਨਹੀਂ ਪੈਂਦਾ। ਤੁਹਾਡੇ ਖੂਨ ਦਾ ਵੋਲੀਅਮ 24 ਘੰਟੇ 'ਚ ਪੂਰਾ ਹੋ ਜਾਂਦਾ। ਅਗਰ ਤੁਸੀਂ ਪਲੇਟਲੈਟ ਡੋਨੇਟ ਕਰਦੇ ਹੋ ਤਾਂ 72 ਘੰਟੇ ਬਾਅਦ ਦੁਬਾਰਾ ਡੋਨੇਟ ਕਰ ਸਕਦੇ ਹੋ। ਸੋ ਹਰ ਇੱਕ ਨੂੰ ਖੂਨਦਾਨ ਕਰਨਾ ਚਾਹੀਦਾ ਹੈ, ਤਾਂ ਜੋ ਅਸੀਂ ਪਰਮਾਤਮਾ ਨੂੰ, ਵਾਹਿਗੁਰੂ ਨੂੰ ਜਾ ਕੇ ਕੀ ਜਵਾਬ ਦੇਵਾਂਗੇ ਕਿ ਅਸੀਂ ਤੇਰੇ ਵਾਸਤੇ ਕੁਝ ਨਹੀਂ ਕੀਤਾ, ਤੂੰ ਸਾਨੂੰ ਮਨੁੱਸ਼ਾ ਦੇਹ ਦਿੱਤੀ ਆ ਅਤੇ ਮਨੁੱਸ਼ਾ ਦੇਹ ਦੇ ਵਿੱਚ ਕੋਈ ਤਾਂ ਇਨਸਾਨੀਅਤ ਦਾ ਕੰਮ ਕਰੀਏ। ਅਤੇ ਇਨਸਾਨੀਅਤ ਖੂਨਦਾਨ ਕਰਨ ਨਾਲੋਂ ਵੱਡੀ ਕੋਈ ਨਹੀਂ। 100 ਦੇ ਦਿਓ ਕਿਸੇ ਨੂੰ, 200 ਦੇ ਦਿਓ, 1000 ਦੇ ਦਿਓ, ਇੱਕ ਦਿਨ 'ਚ ਖਤਮ ਹੋ ਜਾਣਾ ਹੈ, ਪਰ ਖੂਨ ਸਾਰੀ ਜ਼ਿੰਦਗੀ ਰਗਾਂ ਦੇ ਵਿੱਚ ਦੌੜਨਾ ਹੈ।